ਆਖਰੀ ਦੀਵਾਨ, ਆਖਰੀ ਬੁਲਾਰਾ, ਤੇ ਮੈਂ ਆਪਣੇ ਦਿੱਤੇ ਹੋਏ ਸਮੇਂ ਦੀ ਹੱਦਬੰਦੀ ਅੰਦਰ ਰਹਿ ਕੇ ਕੱਲ੍ਹ ਦੇ ਦੀਵਾਨ ਅੰਦਰ ਜਿੱਥੇ ਮੈਂ ਸਿੱਖ ਰਾਜ ਦੀ ਬਾਤ ਪਾਈ ਸੀ, ਅੱਜ ਦੇ ਦੀਵਾਨ ਅੰਦਰ ਮੈਨੂੰ ਬਹੁਤ ਸਾਰੀ ਸੰਗਤ ਵੱਲੋਂ ਹੁਕਮ, ਸਪੈਸ਼ਲ ਤੌਰ ਤੇ ਨੌਜਵਾਨਾਂ ਵੱਲੋਂ ਇੱਕ ਹੁਕਮ ਲੱਗਾ ਹੈ ਕਿ ਕੋਈ ਅਜੋਕੇ ਇਤਿਹਾਸ ਵਿੱਚੋਂ, ਕਿਉਂਕਿ ਇਤਿਹਾਸ ਤਿੰਨ ਤਰ੍ਹਾਂ ਦਾ ਹੈ। ਇੱਕ ਨੂੰ ਤੁਸੀਂ ਕਹਿੰਦੇ ਹੋ ਗੁਰ ਇਤਿਹਾਸ, ਜਿਹੜਾ 10 ਪਾਤਸ਼ਾਹੀਆਂ ਤੋਂ ਚੱਲਦਾ ਹੈ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ, ਇਹਨੂੰ ਆਪਾਂ ਕਹਿੰਦੇ ਹਾਂ ਗੁਰ ਇਤਿਹਾਸ। ਫਿਰ 10ਵੇਂ ਪਾਤਸ਼ਾਹ ਤੋਂ ਲੈ ਕੇ ਜਿਹੜਾ ਇਤਿਹਾਸ ਚੱਲਦਾ ਹੈ, ਜਿਹੜਾ ਰਾਜ ਭਾਗ ਚੱਲਦਾ, ਉਹਨੂੰ ਕਹਿੰਦੇ ਸਿੱਖ ਇਤਿਹਾਸ, ਜਿਹਦੇ ਅੰਦਰ ਬਾਬਾ ਬੰਦਾ ਸਿੰਘ ਬਹਾਦਰ ਦਾ ਜ਼ਿਕਰ ਹੋਵੇਗਾ, ਭਾਈ ਤਾਰੂ ਸਿੰਘ ਦਾ ਜ਼ਿਕਰ ਹੋਵੇਗਾ, ਭਾਈ ਮਨੀ ਸਿੰਘ ਦਾ ਜ਼ਿਕਰ ਹੋਵੇਗਾ, ਵੱਡੇ ਛੋਟੇ ਘੱਲੂਘਾਰੇ ਦਾ ਜ਼ਿਕਰ ਹੋਵੇਗਾ, ਇਹਦੇ ਅੰਦਰ ਬਾਬਾ ਦੀਪ ਸਿੰਘ ਦਾ ਜ਼ਿਕਰ ਹੋਵੇਗਾ, ਸ਼ਬੇਗ ਸਿੰਘ ਸ਼ਾਹਬਾਜ਼ ਸਿੰਘ ਦਾ ਜ਼ਿਕਰ ਹੋਵੇਗਾ। ਇਹਨੂੰ ਆਪਾਂ ਕਹਿੰਦੇ ਹਾਂ ਸਿੱਖ ਇਤਿਹਾਸ। ਇਸ ਤੋਂ ਬਾਅਦ ਆ ਜਿਹੜੀ ਲੜੀ ਸ਼ੁਰੂ ਹੁੰਦੀ ਆ, ਉਹਨੂੰ ਆਪਾਂ ਕਹਿੰਦੇ ਅੱਗੇ ਜਾ ਕੇ ਖਾਲਸਾ ਇਤਿਹਾਸ, ਖਾਲਸੇ ਰਾਜ ਦਾ ਇਤਿਹਾਸ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਆਂ ਜਿੱਤਾਂ, ਅਕਾਲੀ ਬਾਬਾ ਫੂਲਾ ਸਿੰਘ, ਸਰਦਾਰ ਹਰੀ ਸਿੰਘ ਨਲੂਆ, ਬਾਬਾ ਵੀਰ ਸਿੰਘ ਨੌਰੰਗਾਬਾਦੀ, ਸਰਦਾਰ ਸ਼ਾਮ ਸਿੰਘ ਅਟਾਰੀ, ਮਹਾਰਾਣੀ ਜਿੰਦਾਂ। ਇਹ ਜਿਹੜਾ ਇਤਿਹਾਸ ਆ, ਇਹਨੂੰ ਆਪਾਂ ਖਾਲਸੇ ਰਾਜ ਦਾ ਇਤਿਹਾਸ ਕਹਿੰਦੇ ਆ। ਫਿਰ ਇਸ ਤੋਂ ਬਾਅਦ ਆ ਜਿਹੜਾ ਇਤਿਹਾਸ ਸ਼ੁਰੂ ਹੁੰਦਾ ਹੈ, ਉਹਨੂੰ ਆਪਾਂ ਇਤਿਹਾਸ ਦੇ ਪੰਨਿਆਂ ਦੇ ਅੰਦਰ ਕੌਮੀ ਇਤਿਹਾਸ ਕਹਿੰਦੇ ਆ, ਜਿਹਦੇ ਅੰਦਰ ਕੂਕਿਆਂ ਦਾ ਇਤਿਹਾਸ ਆਵੇਗਾ, ਜਿਹਦੇ ਅੰਦਰ ਸ਼ਹੀਦ ਊਧਮ ਸਿੰਘ ਦੀ ਦਾਸਤਾਂ ਆਵੇਗੀ, ਜਿਹਦੇ ਅੰਦਰ ਬੱਬਰ ਅਕਾਲੀਆਂ ਦਾ ਇਤਿਹਾਸ ਆਵੇਗਾ, ਜਿਹਦੇ ਅੰਦਰ ਕਰਤਾਰ ਸਿੰਘ ਸਰਾਭੇ ਦਾ ਇਤਿਹਾਸ ਆਵੇਗਾ, ਇਹਨੂੰ ਆਪਾਂ ਕੌਮੀ ਇਤਿਹਾਸ ਕਹਿੰਦੇ ਆ। ਫਿਰ ਇੱਕ ਇਤਿਹਾਸ ਸ਼ੁਰੂ ਹੁੰਦਾ ਏ 13 ਅਪ੍ਰੈਲ 1978 ਦੀ ਵਿਸਾਖੀ ਤੋਂ, ਜਿੱਥੋਂ ਜੂਨ 1984 ਦੇ ਘੱਲੂਘਾਰੇ ਤੱਕ ਚੱਲਦਿਆਂ ਚੱਲਦਿਆਂ ਇੰਦਰਾ ਗਾਂਧੀ ਦੀ ਮੌਤ ਆਵੇਗੀ, ਜਿਹਦੇ ਵਿੱਚ ਜਨਰਲ ਵੈਦਿਆ ਆਵੇਗਾ, ਜਿਹਦੇ ਵਿੱਚ ਚੱਲਦਿਆਂ ਚੱਲਦਿਆਂ ਭਾਈ ਦਿਲਾਵਰ ਸਿੰਘ ਬੱਬਰ ਆਵੇਗਾ, ਜਿਹਦੇ ਵਿੱਚ ਭਾਈ ਬਲਵਿੰਦਰ ਸਿੰਘ ਜਟਾਣਾ ਆਵੇਗਾ। ਯਾਨੀ ਕਿ ਜਿੰਨੇ ਅਜੋਕੇ ਸਮੇਂ ਦੇ ਸ਼ਹੀਦ, ਜਿਹੜਾ ਇਤਿਹਾਸ ਤੁਸੀਂ ਆਪਣੇ ਪਿੰਡੇ ਤੇ ਹੰਢਾਇਆ ਏ, ਆਪਣੇ ਆਪ ਉੱਤੇ ਹੰਢਾਇਆ ਏ, ਉਹਨੂੰ ਕਹਿੰਦੇ ਨੇ ਅਜੋਕਾ ਇਤਿਹਾਸ। ਮੈਨੂੰ ਹੁਕਮ ਹੋਇਆ ਹੈ, ਅੱਜ ਦੇ ਦੀਵਾਨ ਅੰਦਰ ਮੈਂ ਉਸ ਇਤਿਹਾਸ ਵਿੱਚੋਂ ਕੋਈ ਵੀ ਦਾਸਤਾਂ ਤੁਹਾਡੇ ਚਰਨਾਂ 'ਚ ਬਿਨੈ ਕਰਕੇ ਆਪ ਜੀ ਦੇ ਪਾਸੋਂ ਖੁਸ਼ੀਆਂ ਲੈ ਲਵਾਂ। ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇੱਕ ਚੀਜ਼ ਸਮਝਣ ਵਾਲੀ ਆ, ਕੌਮਾਂ ਘੱਲੂਘਾਰਿਆਂ ਨਾਲ ਕਦੀ ਖਤਮ ਨਹੀਂ ਹੁੰਦੀਆਂ। ਘੱਲੂਘਾਰੇ ਕੌਮਾਂ ਦਾ ਕੁਝ ਨਹੀਂ ਵਿਗਾੜਦੇ। ਫਿਰ ਵਿਗੜਦਾ ਕਿੱਥੇ ਆ? ਜਦੋਂ ਕੌਮਾਂ ਘੱਲੂਘਾਰਿਆਂ ਨੂੰ ਭੁੱਲ ਜਾਂਦੀਆਂ ਨੇ। ਬੰਦੇ ਨੂੰ ਸੱਟ ਲੱਗ ਜੇ, ਬੰਦਾ ਠੀਕ ਹੋ ਜਾਂਦਾ, ਪਰ ਜੋ ਸੱਟ ਭੁੱਲ ਕੇ ਅਵੇਸਲਾ ਹੋ ਜੇ ਤੇ ਸੱਟ ਫੇਰ ਉੱਥੇ ਲੱਗੀ, ਉੱਥੇ ਹੀ ਡਿੱਗਾ, ਉੱਥੇ ਹੀ ਮੂੰਹ ਭੁਨਾਇਆ, ਤੇ ਫਿਰ ਤੇ ਇੱਥੇ ਬੰਦੇ ਦੀ ਕਮੀ ਆ ਨਾ, ਫਿਰ ਤੇ ਬੰਦੇ ਦੇ ਅੰਦਰ ਨੁਕਸ ਹੋਵੇਗਾ ਵੀ ਸੱਟ ਲੱਗੀ ਸੀ, ਉਹ ਜਗ੍ਹਾ ਵੇਖ ਕੇ ਤੈਨੂੰ ਸੱਟ ਚੇਤੇ ਆਉਣੀ ਚਾਹੀਦੀ ਸੀ ਵੀ ਐਸ ਥਾਂ ਦੇ ਉੱਤੋਂ ਮੈਨੂੰ ਸੱਟ ਲੱਗੀ ਸੀ, ਮੈਂ ਜ਼ਖਮੀ ਹੋਇਆ ਸਾਂ। ਕੌਮਾਂ ਘੱਲੂਘਾਰਿਆਂ ਨਾਲ ਖਤਮ ਨਹੀਂ ਹੁੰਦੀਆਂ, ਕੌਮਾਂ ਘੱਲੂਘਾਰਿਆਂ ਨੂੰ ਭੁੱਲ ਜਾਣ ਦੇ ਨਾਲ ਖਤਮ ਹੁੰਦੀਆਂ ਨੇ। ਜੂਨ 1984 ਦਾ ਘੱਲੂਘਾਰਾ ਤੁਹਾਡੇ ਵਿੱਚੋਂ ਬਹੁਤਿਆਂ ਨੇ ਆਪਣੇ ਪਿੰਡੇ ਉੱਤੇ ਹੰਢਾਇਆ ਏ। ਮੈਂ ਉਹ ਬੋਲ ਸਕਦਾ ਹਾਂ ਜਾਂ ਤੇ ਪੜ੍ਹਿਆ ਜਾਂ ਸੁਣਿਆ, ਪਰ ਤੁਸੀਂ ਉਹ ਬੈਠੇ ਹੋ ਜਿਨ੍ਹਾਂ ਨੇ ਇੱਕ ਇੱਕ ਚੀਜ਼ ਆਪਣੇ ਨਾਲ ਹੁੰਦੀ ਵੇਖੀ ਆ। ਇੱਕ ਬਿਨੇ ਹੋਰ ਕਰਦੇ ਆਂ, ਜੂਨ 1984 ਦੇ ਘੱਲੂਘਾਰੇ ਦੇ ਉੱਤੇ ਮਾਰਕੀਟ ਦੇ ਵਿੱਚ 100 ਤੋਂ ਵੱਧ ਕਿਤਾਬਾਂ ਮਿਲ ਜਾਣਗੀਆਂ, 100 ਤੋਂ ਵੱਧ। ਪਰ ਅਗਲੀ ਗੱਲ ਇਹ ਵੀ ਆ, ਬਹੁਤਿਆਂ ਨੇ ਕਾਗਜ਼ ਹੀ ਕਾਲੇ ਕੀਤੇ ਆ, ਨੋਟ ਹੀ ਛਾਪੇ ਆ। ਕੋਈ ਬੰਬੇ ਬੈਠਾ ਲਿਖੀ ਗਿਆ, ਕੋਈ ਕਲਕੱਤੇ ਬੈਠਾ ਲਿਖੀ ਗਿਆ, ਕੋਈ ਦਿੱਲੀ ਬੈਠਾ ਲਿਖੀ ਗਿਆ। ਬਹੁਤਿਆਂ ਸੱਚ ਜਿਹੜਾ ਸੀ ਉਹ ਤੁਹਾਡੇ ਕੋਲ ਸੀ ਵੀ ਹੋਇਆ ਕੀ। ਪਰ ਇਹ ਗੱਲ ਪੱਕੀ ਆ ਕਿ ਜੋ ਕੁਝ ਜੂਨ 1984 ਦੇ ਘੱਲੂਘਾਰੇ ਅੰਦਰ ਹੋਇਆ, ਉਹ ਇਸ ਲੋਕਤੰਤਰ ਦੇਸ਼ ਨੂੰ ਸ਼ੋਭਾ ਨਹੀਂ ਸੀ ਦਿੰਦਾ। ਜਿਸ ਦੇਸ਼ ਵਾਸਤੇ ਸਿੱਖਾਂ ਨੇ 90% ਕੁਰਬਾਨੀਆਂ ਦਿੱਤੀਆਂ, ਫਾਂਸੀਆਂ ਦੇ ਰੱਸੇ ਵੇਖੇ, ਕਾਲਾ ਪਾਣੀ ਵੇਖਿਆ, ਜਲਿਆਂਵਾਲਾ ਬਾਗ ਵੇਖਿਆ, ਤੇ ਇਸ ਦੇਸ਼ ਨੇ ਤੁਹਾਡੇ ਗਲੇ 'ਚ ਮੈਡਲ ਪਾਇਆ। 1984 'ਚ ਤੁਹਾਡਾ ਤਖਤ ਢਾਇਆ, ਤੁਹਾਡੇ ਉੱਤੇ ਤੋਪਾਂ ਟੈਂਕ ਉਹ ਵਰਤੇ ਗਏ ਜਿਹੜੇ 65 ਤੇ 71 ਵਿੱਚ ਕਦੀ ਇਹਨਾਂ ਨੇ ਪਾਕਿਸਤਾਨ ਦੇ ਉੱਤੇ ਵੀ ਨਹੀਂ ਸੀ ਵਰਤੇ। 1984 ਦੇ ਘੱਲੂਘਾਰੇ ਦਾ ਦੁਖਾਂਤ ਸ਼ੁਰੂ ਕਿਉਂ ਹੁੰਦਾ ਹੈ? ਉਹਦੇ ਵਿੱਚ ਪੰਜਾਬ ਦੀ ਜਵਾਨੀ ਤੇ ਪੰਜਾਬ ਦੇ ਲੋਕ ਇੱਕ ਸਿਰ ਜੋੜ ਕੇ ਬੈਠੇ ਆ। ਮੈਂ ਕੱਲ੍ਹ ਵੀ ਸ਼ਾਇਦ ਬਿਨੇ ਕੀਤਾ ਸੀ, ਸਰਕਾਰਾਂ ਨੂੰ ਗਰਮ ਖਿਆਲੀ ਬੰਦੇ ਕਦੀ ਨਹੀਂ ਚੁੱਭਦੇ ਹੁੰਦੇ। ਜਿੰਨੇ ਮਰਜ਼ੀ ਨਾਅਰੇ ਮਾਰੀ ਜਾਓ, ਉੱਠ ਕੇ ਮਾਰ ਦਿਓ, ਮੈਂ ਇੱਥੋਂ ਮਾਰ ਦਿੰਦਾ ਜਿੰਨੇ ਮਰਜ਼ੀ, ਕੋਈ ਮੇਰਾ ਕੱਖ ਨਹੀਂ ਵਿਗਾੜੇਗਾ। ਪਰ ਬੰਦਾ ਉਹ ਚੁੱਭਦਾ ਵਾ ਸਿਸਟਮ ਨੂੰ ਜਿਹਦੇ ਆਖੇ ਲੱਗ ਕੇ ਲੋਕੀ ਸਿਰ ਜੋੜ ਕੇ ਤੇ ਇੱਕ ਜਗ੍ਹਾ ਤੇ ਬਹਿਣਾ ਸ਼ੁਰੂ ਕਰ ਦੇਣ। ਬਸ ਤੁਹਾਡਾ ਇੱਕ ਥਾਂ ਤੇ ਸਿਰ ਜੋੜ ਕੇ ਬਹਿਣਾ ਸਿਸਟਮ ਨੂੰ ਉਦਣ ਵੀ ਚੁੱਭਦਾ ਸੀ ਤੇ ਅੱਜ ਵੀ ਚੁੱਭਦਾ ਵਾ। ਬਾਬਾ ਜਰਨੈਲ ਸਿੰਘ ਨੇ ਪੰਜਾਬ ਦੀ ਜਵਾਨੀ ਨੂੰ ਹਲੂਣਾ ਦਿੱਤਾ, ਪੰਜਾਬ ਦੀ ਜਵਾਨੀ ਖਾਲਸੇ ਦੀ ਰੰਗਤ ਅੰਦਰ ਰੰਗੀ ਜਾਣ ਲੱਗੀ। ਜੂਨ 1984 ਦੇ ਘੱਲੂਘਾਰੇ ਦੌਰਾਨ ਜਿੰਨੀਆਂ ਵੀ ਰਾਜਨੀਤਿਕ ਧਿਰਾਂ ਨੇ ਉਹਨਾਂ ਨੇ ਵੇਖਿਆ ਵੀ ਕੁਰਸੀ ਸਾਡੇ ਹੱਥੋਂ ਜਾਣੀ ਆ। ਮੈਂ ਇਹ ਗੱਲ ਕਹਿ ਦਿਆਂ, ਲੀਡਰ ਕਿਸੇ ਦਾ ਸਕਾ ਨਹੀਂ। ਨਸ਼ਾ ਤੇ ਬਹੁਤ ਤਰ੍ਹਾਂ ਦਾ ਹੈ। ਕਿਸੇ ਨੂੰ ਸੋਹਣੇ ਹੋਣ ਦਾ ਨਸ਼ਾ ਹੈ, ਕਿਸੇ ਨੂੰ ਪੈਸੇ ਦਾ ਨਸ਼ਾ ਹੈ, ਕਿਸੇ ਨੂੰ ਕੋਈ ਨਸ਼ਾ ਹੈ, ਕਿਸੇ ਨੂੰ ਕੋਈ ਨਸ਼ਾ ਹੈ। ਪਰ ਇਹਨਾਂ ਸਾਰੇ ਨਸ਼ਿਆਂ ਦੇ ਵਿੱਚੋਂ ਮਾੜਾ ਨਸ਼ਾ ਵਾ ਗੱਦੀ ਦਾ ਨਸ਼ਾ, ਰਾਜ ਭਾਗ ਦਾ ਨਸ਼ਾ। ਤੇ ਜਿਹਦੇ ਸਿਰ ਨੂੰ ਚੜ੍ਹ ਕੇ, ਫਿਰ ਉਹਦੇ ਸਿਰ ਚੜ੍ਹ ਕੇ ਬੋਲਦਾ ਵਾ, ਫਿਰ ਉਸ ਬੰਦੇ ਵਾਸਤੇ ਕੌਮ ਕੋਈ ਮਾਇਨੇ ਨਹੀਂ ਰੱਖਦੀ, ਉਸ ਬੰਦੇ ਵਾਸਤੇ ਧਰਮ ਕੋਈ ਮਾਇਨੇ ਨਹੀਂ ਰੱਖਦਾ, ਉਸ ਬੰਦੇ ਵਾਸਤੇ ਅਕਾਲ ਤਖਤ ਕੋਈ ਮਾਇਨੇ ਨਹੀਂ ਰੱਖਦਾ। ਮੈਂ ਇੱਕ ਗੱਲ ਕਹਿ ਦਿਆਂ, 1984 ਦਾ ਘੱਲੂਘਾਰਾ ਹੁੰਦਾ ਹੈ, ਦੋਸ਼ੀ ਆ ਇੰਦਰਾ ਗਾਂਧੀ, ਪਰ ਜੇ ਸਾਰਾ ਢੋਲ ਇੰਦਰਾ ਗਾਂਧੀ ਦੇ ਗਲ ਹੀ ਪਾ ਕੇ ਵਜਾ ਦਈਏ ਤੇ ਗੱਲ ਤਾਂ ਵੀ ਨਹੀਂ ਬਣਦੀ। ਇੰਦਰਾ ਗਾਂਧੀ ਦੇ ਗਲ ਹੀ ਸੱਪ ਪਾਤਾ ਤਾਂ ਗੱਲ ਤਾਂ ਵੀ ਨਹੀਂ ਬਣਨੀ। ਤੁਸੀਂ ਆਖੋਗੇ ਇੰਦਰਾ ਗਾਂਧੀ ਨੂੰ ਬਰੀ ਨਹੀਂ, ਮੈਂ ਬਰੀ ਨਹੀਂ ਕਰਦਾ, ਮੈਂ ਢਾਡੀ ਬੁਲਾਰਾ ਹਾਂ। ਮੈਨੂੰ ਪਤਾ ਲਾਈਵ ਦੇ ਰਾਹੀਂ ਗੱਲ ਬੜੀ ਦੂਰ ਤੱਕ ਜਾਣੀ ਆ। ਸ਼ੈਤਾਨ ਬੰਦੇ ਮੇਰੀ ਅੱਗੇ ਕਲਿੱਪ ਕੱਟਣ ਨੂੰ ਬੈਠੇ ਹੁੰਦੇ, ਅੱਗੇ ਵੀ ਇੱਕ ਨੇ ਕੱਟ ਕੇ ਤੇ ਉਹ ਇੰਗਲੈਂਡ ਤੁਰੇ ਫਿਰਨ ਵੀ ਅਸੀਂ ਇਹਦਾ ਵਿਰੋਧ ਕਰਨਾ। ਮੈਂ ਕਿਹਾ 30 ਸਕਿੰਟਾਂ ਨਾਲ ਗੱਲ ਨਹੀਂ ਬਣਨੀ, 1.5-2 ਘੰਟੇ ਦਾ ਪ੍ਰਸੰਗ ਸੁਣੋ, ਸੱਚ ਉਹਦੇ ਵਿੱਚ ਕੀ ਸੀ। ਇਸ ਕਰਕੇ ਮੈਂ ਬੇਨਤੀ ਕਰਦਾ, ਕੱਲੀ ਇੰਦਰਾ ਗਾਂਧੀ ਦੇ ਗਲ ਢੋਲ ਪਾਇਆਂ ਨਹੀਂ ਜੇ ਸਰਨਾ, ਸਾਨੂੰ ਸਾਰੇ ਬੰਦੇ ਨਸ਼ਰ ਕਰਨੇ ਪੈਣਗੇ। ਦੋਵਾਂ ਦਾ ਮੈਂ ਜ਼ਿਕਰ ਕਰ ਦੇਣਾ, ਘੁੰਡੀ ਤੁਸੀਂ ਆਪੇ ਜੋੜ ਲੈਣੀ ਆ। ਇੱਕ ਦਾ ਨਾਮ ਆ ਲਾਲ ਕ੍ਰਿਸ਼ਨ ਅਡਵਾਣੀ, ਨਾਂ ਸੁਣਿਆ ਤੁਸੀਂ ਬਹੁਤਿਆਂ ਨੇ। ਉਹਦੀ ਇੱਕ ਕਿਤਾਬ ਆਈ ਸੀ, ਮਾਈ ਲਾਈਫ ਮਾਈ ਕੰਟਰੀ। ਉਸ ਕਿਤਾਬ ਅੰਦਰ ਅਡਵਾਣੀ ਨੇ ਜ਼ਿਕਰ ਕੀਤਾ ਵੀ ਇੰਦਰਾ ਗਾਂਧੀ 'ਚ ਇੰਨੀ ਜੁਰਤ ਨਹੀਂ ਸੀ ਹੈਗੀ, ਉਹਦੀ ਆਪਣੀ ਲਿਖੀ ਕਿਤਾਬ ਆ। ਉਹ ਕਹਿੰਦਾ ਇੰਦਰਾ ਗਾਂਧੀ ਵਿੱਚ ਇੰਨੀ ਜੁਰਤ ਨਹੀਂ, ਉਹ darbarsahib ਢਾਹ ਦਵੇ, ਉਹ ਤਖਤ ਸਾਹਿਬ ਤੇ ਹਮਲਾ ਕਰ ਦਵੇ, ਕਹਿੰਦਾ ਜਿੰਨਾ ਚਿਰ ਅਸੀਂ ਉਹਦਾ ਮਨ ਨਾ ਬਣਾਉਂਦੇ। ਹੁਣ ਦੂਜਾ ਬੰਦਾ ਸੁਣ ਲਓ, ਇਹਦਾ ਨਾਮ ਆ ਅਟਲ ਬਿਹਾਰੀ ਵਾਜਪਾਈ। ਪਾਰਲੀਮੈਂਟ ਦੇ ਅੰਦਰ ਖਲੋ ਕੇ ਇੰਦਰਾ ਗਾਂਧੀ ਨੂੰ ਦੁਰਗਾ ਦੇਵੀ ਦਾ ਖਿਤਾਬ ਦਿੰਦਾ। ਕਹਿੰਦਾ ਇੰਦਰਾ ਗਾਂਧੀ, ਤੂੰ ਦੁਰਗਾ ਦੇਵੀ ਆ, ਤੂੰ ਪੰਜਾਬ ਦੇ ਰਾਖਸ਼ਾਂ ਦਾ ਸਿਰ ਫੇਹ ਕੇ ਰੱਖਿਆ। ਇਹ ਅਡਵਾਣੀ ਤੇ ਵਾਜਪਾਈ ਹੋਣੀਂ ਉਹੋ ਹੀ ਆ ਜਿਨ੍ਹਾਂ ਦੇ ਨਾਲ ਸਾਡੇ ਪੰਥਕਾਂ ਦੀ 20-25 ਸਾਲ ਕੇਂਦਰ 'ਚ ਭਾਈਵਾਲੀ ਰਹੀ ਆ। ਹੁਣ ਪੰਥਕ ਤੁਸੀਂ ਸਮਝ ਜਿਓ ਵੀ ਕੌਣ ਮੈਂ ਕਹਿੰਦਾ। ਜੱਟ ਨੇ ਸੱਜਰ ਸੂਈ ਮੱਝ ਲੈ ਆਂਦੀ, ਨਾਲ ਲੈ ਆਂਦਾ ਕੱਟਾ, ਤੇ ਹਵੇਲੀ 'ਚ ਲਿਆ ਕੇ ਜਦੋਂ ਬੰਨ੍ਹ ਦਿੱਤਾ ਤੇ ਪਹਿਲੇ ਦਿਨ ਜਦੋਂ ਮੱਝ ਚੋ ਕੇ ਖੜੀ ਨਾ, ਤੇ ਥੋੜ੍ਹਾ ਜਿਹਾ ਦੁੱਧ ਕੱਟੇ ਨੂੰ ਪਿਆ ਗਿਆ। ਉੱਤੇ ਬੈਠਾ ਹੈ ਟਾਹਲੀ ਤੇ ਬਾਂਦਰ, ਤੇ ਬਾਂਦਰ ਵੀ ਜੱਟ ਨੇ ਹੀ ਰੱਖਿਆ ਸੀ। ਬਾਂਦਰ ਨੇ ਹਿਸਾਬ ਲਾਇਆ ਵੀ ਥੋੜ੍ਹਾ ਜਿਹਾ ਦੁੱਧ ਕੱਟੇ ਨੂੰ ਪਿਆਇਆ ਤੇ ਬਾਕੀ ਜੱਟ ਬਾਲਟੀ ਭਰ ਕੇ ਲੈ ਗਿਆ। ਅਗਲੇ ਦਿਨ ਜੱਟ ਦੇ ਆਉਣ ਤੋਂ ਪਹਿਲਾਂ ਪਹਿਲਾਂ ਬਾਂਦਰ ਟਾਹਲੀ ਤੋਂ ਥੱਲੇ ਉਤਰਿਆ ਦੁੱਧ ਸਾਰਾ ਆਪ ਪੀ ਗਿਆ ਤੇ ਜਿਹੜੀ ਝੱਗ ਆਪਣੇ ਮੂੰਹ ਤੇ ਲੱਗੀ, ਕੱਟੇ ਦੇ ਮੂੰਹ ਤੇ ਮਲਤੀ। ਹੁਣ ਜਦੋਂ ਜੱਟ ਆਇਆ ਤੇ ਮੱਝ ਮਿਲੇ ਨਾ, ਤੇ ਜੱਟ ਨੇ ਤੇ ਕੱਟੇ ਦੇ ਪਾਸੇ ਭੰਨਣੇ ਸੀ ਨਾ। ਬਾਂਦਰ ਨੂੰ ਰੋਜ਼ ਮੌਜਾਂ ਲੱਗ ਗਈਆਂ। ਉਹ ਉਤਰਿਆ ਕਰੇ, ਦੁੱਧ ਪੀ ਜਿਆ ਕਰੇ, ਝੱਗ ਕੱਟੇ ਦੇ ਮੂੰਹ ਤੇ ਮਲ ਛੱਡਿਆ ਕਰੇ। ਹਫ਼ਤੇ ਕੁ ਬਾਅਦ ਜੱਟ ਨੇ ਹਿਸਾਬ ਕਿਤਾਬ ਲਾਇਆ ਵੀ ਜੇ ਦੁੱਧ ਕੱਟਾ ਪੀਂਦਾ ਹੁੰਦਾ, ਇਹਦੇ ਦੁੱਗਣਾ ਤਿਗਣਾ ਹੋਣਾ ਚਾਹੀਦਾ ਸੀ, ਇਹਦੇ ਅੱਗੇ ਚੱਲਿਆ। ਉਹਨੇ ਤਾਂ ਵੇਖਿਆ ਤੇ ਤਾੜੀਆਂ ਮਾਰੇ ਬਾਂਦਰ। ਠੀਕ ਇਸੇ ਤਰ੍ਹਾਂ ਜੂਨ 1984 ਦੇ ਘੱਲੂਘਾਰੇ ਦੀ ਮੁੱਖ ਦੋਸ਼ੀ ਇੰਦਰਾ ਗਾਂਧੀ ਆ, ਪਰ ਤਾੜੀਆਂ ਮਾਰਨ ਵਾਲੇ ਤੇ ਮਲਾਈ ਖਾਣ ਵਾਲੇ ਬਾਂਦਰ ਹੋਰ ਵੀ ਬਥੇਰੇ ਹੈਗੇ ਸੀ, ਜਿਹੜੇ ਚਾਹੁੰਦੇ ਸੀ ਵੀ ਤਖਤ ਢੱਠ ਜੇ ਤੇ ਢੱਠ ਜੇ, ਬਾਬਾ ਖਤਮ ਹੋ ਜੇ ਤੇ 100 ਵਾਰੀ ਹੋ ਜੇ। ਲਓ ਜੀ, ਜੂਨ 1984 ਦਾ ਘੱਲੂਘਾਰਾ ਹੋ ਗਿਆ। ਠੀਕ 6 ਮਹੀਨਿਆਂ ਬਾਅਦ ਕੌਮੀ ਪਰਵਾਨਿਆਂ ਨੇ, ਸਤਵੰਤ ਸਿੰਘ ਤੇ ਬੇਅੰਤ ਸਿੰਘ ਨੇ ਇੰਦਰਾ ਗਾਂਧੀ ਨੂੰ ਖਤਮ ਕਰਕੇ ਕੌਮ ਦੀ ਲੱਥੀ ਹੋਈ ਪੱਗ ਸਿਰ ਦੇ ਉੱਤੇ ਰੱਖ ਦਿੱਤੀ। ਮੈਂ ਇੱਕ ਬਿਨੈ ਕਰਾਂ ਤੁਹਾਡੇ ਚਰਨਾਂ ਅੰਦਰ, ਜੋੜੀਆਂ ਜੱਗ ਥੋੜ੍ਹੀਆਂ, ਨਰੜ ਬਥੇਰੇ। ਜੋੜੀਆਂ ਕਹਿੰਦੇ ਧੁਰ ਦਰਗਾਹੋਂ ਬਣ ਕੇ ਆਉਂਦੀਆਂ। ਫਿਰ ਜੋੜੀ ਇਕੱਲੀ ਮੀਆਂ ਬੀਵੀ ਦੀ ਨਹੀਂ ਹੁੰਦੀ। ਲੋਕਾਂ ਨੂੰ ਇੱਕ ਭੁਲੇਖਾ ਜੀ ਜੋੜੀ ਤੁਰੀ ਜਾਂਦੀ ਆ। ਜਿੱਥੇ ਮਨ ਮਿਲਦਾ ਵਾ, ਜੋੜੀ ਉਹਨੂੰ ਕਹਿੰਦੇ ਆ। ਅਗਲਿਆਂ ਦੀ ਗੱਲ ਬਣਦੀ ਨਾ ਹੋਵੇ ਤੇ ਤੁਸੀਂ ਆਖੋ, "ਵਾਹ, ਜੋੜੀ ਬੜੀ ਸੋਹਣੀ ਤੁਰੀ ਜਾਂਦੀ ਆ।" ਘਰ ਭਾਵੇਂ ਭਾਂਡੇ ਖੜਕਦੇ ਹੋਣ ਰੋਜ਼ ਰਸੋਈ 'ਚ, ਜੋੜੀ ਉਹ ਨਹੀਂ ਹੁੰਦੀ। ਜਿੱਥੇ ਬਣ ਗਈ ਜੋੜੀ ਉੱਥੇ ਆ। ਜੋੜੀ ਭੈਣ ਭਰਾਵਾਂ ਦੀ ਵੀ ਹੋ ਸਕਦੀ ਆ, ਜੋੜੀ ਦੋ ਸਕੇ ਭਰਾਵਾਂ ਦੀ ਵੀ ਹੋ ਸਕਦੀ ਆ, ਜੋੜੀ ਪਿਓ ਪੁੱਤ ਦੀ ਵੀ ਹੋ ਸਕਦੀ ਆ, ਜੋੜੀ ਮਾਂ ਪੁੱਤ ਦੀ ਵੀ ਹੋ ਸਕਦੀ ਆ, ਜੋੜੀ ਦਾਦੇ ਪੋਤੇ ਦੀ। ਗੱਲ ਤੇ ਬਣਦੀ ਆ, ਜੇ ਬਣਦੀ ਆ ਤੇ ਜੋੜੀ ਆ, ਜੇ ਨਹੀਂ ਬਣਦੀ ਤੇ ਭਾਵੇਂ ਰੋਜ਼ ਇਕੱਠੇ ਰਹੀ ਜਾਓ, ਉੱਥੇ ਜੋੜੀ ਸ਼ਬਦ ਨਹੀਂ ਕਿਹਾ ਜਾ ਸਕਦਾ। ਜਦੋਂ ਜੋੜੀਆਂ ਦਾ ਇਤਿਹਾਸ ਪੜ੍ਹੀਏ, ਸਾਡੇ ਕੋਲ ਬਾਬਾ ਸੁੱਖਾ ਸਿੰਘ, ਮਹਿਤਾਬ ਸਿੰਘ, ਸਾਡੇ ਕੋਲ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ, ਸਾਡੇ ਕੋਲ ਭਾਈ ਬਾਲਾ ਤੇ ਮਰਦਾਨਾ। ਤੇ ਜੇ ਜੋੜੀਆਂ ਦੀ ਗੱਲ ਕਰੀਏ, ਸਾਡੇ ਕੋਲ ਜੋੜੀ ਹੈਗੀ ਆ ਸਤਵੰਤ ਸਿੰਘ ਤੇ ਬੇਅੰਤ ਸਿੰਘ ਦੇ ਰੂਪ ਅੰਦਰ। ਜੇ ਆਹ ਦੋ ਬੰਦੇ ਵਿੱਚ ਨਾ ਨਾ ਹੁੰਦੇ ਤੇ ਜਿੱਦਾਂ ਇੰਦਰਾ ਗਾਂਧੀ ਨੇ ਸਾਡਾ ਤਖਤ ਢਾਹਿਆ, ਅਗਲਿਆਂ ਨੇ ਰੋਜ਼ ਟਿੱਚਰਾਂ ਕਰਕੇ ਲੰਘਿਆ ਕਰਨਾ ਸੀ। ਹੁਣ ਜਿੰਨੀ ਵਾਰੀ ਇੰਦਰਾ ਦਾ ਨਾਂ ਆਊਗਾ, ਅਸੀਂ ਮੁੱਛਾਂ ਤੇ ਹੱਥ ਫੇਰ ਕੇ ਕਹਿੰਦੇ, ਸਾਡੇ ਕੋਲ ਸਤਵੰਤ ਸਿੰਘ, ਬੇਅੰਤ ਸਿੰਘ ਹੈਗੇ ਜੀ, ਸਾਡੇ ਕੋਲ ਉਹ ਦੋ ਹੈਗੇ ਆ।